ਬੜੀ ਖੁਸ਼ੀ ਹੋਈ ਜਦੋਂ ਦੇਖਿਆ ਵੀਰ ਆਪਣੇ ਪੈਰਾਂ ਤੇ ਉੱਠ ਕੇ ਖੜਾ ਹੋ ਗਿਆ ਅਤੇ ਥੋੜਾ ਥੋੜਾ ਚੱਲਣ ਵੀ ਲੱਗ ਗਿਆ।
ਐਕਸੀਡੈਂਟ ਹੋ ਗਿਆ ਸੀਗਾ ਮਤਲਬ ਜੁਲਾਈ ਦੋ ਹਜ਼ਾਰ ਤੇਈ 'ਚ ਅਤੇ ਬੱਸ ਨਾਲ ਹੋ ਗਿਆ ਸੀਗਾ ਜੀ ਐਕਸੀਡੈਂਟ।
ਲਾਈ ਹੋਈ ਵੀ ਬਸ ਸਾਡਾ ਇਹ ਤੁਰਦਾ ਹੋ ਜੇ ਪੁੱਤ। ਸੋ ਜਦ ਦੇਖਿਆ ਆਉਣ ਜਾਣ ਵਾਲਿਆਂ ਨੇ ਵੀ ਖਤਮ ਹੈਗਾ, ਉਹਨਾਂ ਨੇ ਚੱਕ ਕੇ ਪਰਨਾ ਪਾਤਾ ਵੀ ਹੁਣ ਇਹਦੇ ਵਿੱਚ ਕੀ ਹੈ, ਆਊਗਾ ਪਰਿਵਾਰ ਲੈ ਜਾਊਗਾ। ਵੀ ਮੈਂ ਤੇ ਇਹੀ ਮਹਾਰਾਜ ਦਾ ਵੀ ਤੇ ਮੇਰੇ ਭਰਾਵਾਂ ਦਾ ਵੀ ਇਹੀ ਧੰਨਵਾਦ ਹੈ ਵੀ ਜਿਹੜਾ ਮੇਰਾ ਬੱਚਾ ਤੁਰਦਾ ਹੋ ਗਿਆ। ਤਾਂ ਮੈਂ ਤੀ ਜਦੋਂ ਘਰ ਦੇ ਵਿੱਚ ਕੋਈ ਗੁੰਜਾਇਸ਼ ਹੀ ਨਹੀਂ ਤੀ ਹੈਗੀ, ਆਪੇ ਆਸ ਖਤਮ ਹੋ ਜਾਂਦੀ ਹੈ, ਜੋ ਪੱਲੇ ਤੇ ਉਹ ਲਾ ਬੈਠੇ ਤੇ।
ਇੱਕ ਸਮਾਂ ਸੀ ਜਦੋਂ ਵੀਰ ਬੱਸ ਨਾਲ ਟਕਰਾ ਗਿਆ ਸੀ ਅਤੇ ਲੋਕਾਂ ਨੇ ਇਹ ਸਮਝ ਕੇ ਇਹਦੇ ਉੱਤੇ ਚਾਦਰ ਪਾਤੀ ਸੀ ਕਿ ਇਹ ਨਹੀਂ ਰਿਹਾ, ਪਰ ਕੁਝ ਲੋਕਾਂ ਨੇ ਹਸਪਤਾਲ ਦਾਖਲ ਕਰਾਇਆ। ਇਹਦੇ ਪਿਤਾ ਇੰਨੇ ਜੋਗੇ ਨਹੀਂ ਸੀ ਕਿ ਇਹਦਾ ਇਲਾਜ ਕਰਾ ਸਕਣ। ਵਿਚਾਰੇ ਦੀ ਲੱਤ ਵੀ ਕੱਟਣ ਤੱਕ ਡਾਕਟਰਾਂ ਨੇ ਆਖ ਦਿੱਤੀ ਸੀ, ਪਰ ਗੁਰੂ ਸਾਹਿਬ ਦੀ ਇਹੋ ਜਿਹੀ ਮਿਹਰ ਹੋਈ ਇਸ ਪਰਿਵਾਰ ਤੇ ਤੇ ਆਪ ਸਭ ਸੰਗਤ ਦਾ ਇੰਨਾ ਕੁ ਜ਼ਿਆਦਾ ਸਹਿਯੋਗ ਮਿਲਿਆ, ਅੱਜ ਵੀਰ ਆਪਣੇ ਪੈਰਾਂ ਤੇ ਉੱਠ ਕੇ ਖੜਾ ਵੀ ਹੋ ਗਿਆ ਤੇ ਹੁਣ ਇਹ ਚੱਲ ਫਿਰ ਵੀ ਸਕਦਾ ਹੈ। ਵੀਰ ਨੇ ਗੁਰੂ ਸਾਹਿਬ ਦਾ ਤੇ ਆਪ ਸਭ ਸੰਗਤ ਦਾ ਸ਼ੁਕਰਾਨਾ ਕੀਤਾ ਅਤੇ ਇਹ ਆਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮਿਹਨਤ ਕਰਕੇ ਆਪਣਾ ਘਰ ਚਲਾਵਾਂਗਾ।